ਪਿਛਲੇ ਕੁਝ ਸਮੇਂ ਤੋਂ ਫਿਲੌਰ ਦੇ ਇਲਾਕਾ ਨਿਵਾਸੀ ਚੋਰਾਂ ਤੋਂ ਕਾਫੀ ਪਰੇਸ਼ਾਨ ਹਨ, ਕਿਉਂਕਿ ਬੀਤੀ ਰਾਤ ਚੋਰਾਂ ਨੇ ਗੜਾ ਰੋਡ ਤੇ ਸਥਿਤ ਮੁਹੱਲਾ ਅੰਬੇਦਕਰ ਨਗਰ ਵਿਖੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਦੇ ਕੱਪੜੇ ਅਤੇ ਨਗਦੀ ਲੈ ਕੇ ਫਰਾਰ ਹੋ ਗਏ। ਇਸ ਤੋਂ ਇਲਾਵਾ ਚੋਰਾਂ ਨੇ ਇੱਕ ਘਰ ਦੇ ਤਾਲੇ ਵੀ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਵਧੇਰੇ ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਸੈਣੀ ਨੇ ਦੱਸਿਆ ਕਿ ਉਹਨਾਂ ਦੀ ਸੈਣੀ ਗਾਰਮੈਂਟ ਸਟੋਰ ਦੀ ਦੁਕਾਨ ਅੰਦਰ ਬੀਤੀ ਰਾਤ ਚੋਰਾਂ ਨੇ ਪੌੜੀਆਂ ਰਾਹੀਂ ਦਾਖਲ ਹੋ ਕੇ ਹਜ਼ਾਰਾਂ ਰੁਪਏ ਦੇ ਕੀਮਤੀ ਕੱਪੜੇ ਚੋਰੀ ਕਰ ਲਏ, ਜਦਕਿ ਚੋਰਾਂ ਦਾ ਸਾਰਾ ਕਾਰਾ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਵੀ ਕੈਦ ਹੋ ਗਿਆ। ਇਸ ਤੋਂ ਇਲਾਵਾ ਹੇਅਰ ਡਰੈਸਰ ਦੀ ਦੁਕਾਨ ਕਰਨ ਵਾਲੇ ਲੜਕੇ ਨਿੰਦੂ ਨੇ ਦੱਸਿਆ ਕਿ ਚੋਰਾਂ ਨੇ ਉਸ ਦੀ ਦੁਕਾਨ ਅੰਦਰੋਂ 5 ਤੋਂ 6 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਉਹਨਾਂ ਦੱਸਿਆ ਕਿ ਇਹਨਾਂ ਚੋਰੀਆਂ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਸੈਣੀ ਗਾਰਮੈਂਟ ਦੁਕਾਨ ਦਾ ਨਾਂ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ। ਤੇ ਆਪਣੇ ਕੇ ਨਾਮ ਅੰਦਰ ਆਪਣੇ ਕੇ ਨਾਮ ਸਾਈਡ ਪੌੜੀਆਂ ਤੋਂ ਆਪਣੇ ਕਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ। ਤੇ ਸਾਡੇ ਹਾਂ ਹਾਂ
ਤੇ ਨਾਲ ਸੈਲੂਨ 'ਚ ਨਾਲ ਦੁਕਾਨ ਦੇ ਨਾਲ ਸੈਲੂਨ ਵੀ ਆ।
ਕਿੰਨੇ ਕੁ ਦੀ ਫਿਲਹਾਲ ਚੋਰੀ ਹੋਈ ਆ, ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ
ਸਾਡਾ ਮੈਂ ਕਿਹਾ 50-60 ਹਜ਼ਾਰ ਦਾ ਹੈਗਾ ਜੀ।
50-60। ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕੇ ਨਾ ਪਜਾਮੇ,
ਹਾਂ,
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ ਸੀਸੀਟੀਵੀ ਕੈਮਰੇ 'ਚ ਫੁਟੇਜ ਆਏ ਕੁਛ?
ਹਾਂ ਹਾਂ, ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪਰ ਪ੍ਰਸ਼ਾਸਨ ਨੂੰ ਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਆ ਹੋ ਕੇ ਗਏ ਜੀ। ਹੁਣ ਉਹਨਾਂ ਸਾਨੂੰ ਕਿਹਾ ਜੀ, ਸਾਨੂੰ ਆਹ ਫੋਟੋ ਭੇਜ ਦਿਓ ਵੀ ਅਸੀਂ ਕਰਦੇ ਹਾਂ ਕਾਰਵਾਈ।
ਕੀ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ? ਹਾਂਜੀ, ਹੋਰ ਲਾਗੇ ਵੀ ਦੁਕਾਨਾਂ ਤੇ ਚੋਰੀ ਹੋਈ ਆ ਕਿ ਘਰ ਦੇ ਵਿੱਚ ਬਚਾਅ ਹੋ ਗਿਆ ਦੁਕਾਨ, ਕੀ ਕਹਿਣਾ ਜੀ?
ਹਾਂ, ਹੁਣ
ਸੈਲੂਨ ਤੇ ਵੀ 5-7 ਹਜ਼ਾਰ ਦਾ ਲੈ ਕੇ ਸਮਾਨ,
ਸਲੂਨ ਦੇ ਵੀ ਆਪਣੇ ਹੋਈ ਹੈ।
ਕੈਸ਼ ਲੈ ਕੇ ਉੱਥੋਂ।
ਹਾਂ, 5-7 ਹਜ਼ਾਰ ਦਾ ਉੱਥੇ ਹੋਇਆ।
ਇਹ ਮਤਲਬ ਜਿੱਦਾਂ ਬੈਕ ਸਾਈਡ ਤੇ ਸਾਡਾ ਘਰ ਪੈਂਦਾ ਜੀ। ਇਹ ਰਾਤ ਨੂੰ ਕਿਤੇ ਮਤਲਬ ਕਿ 2:45 ਵਜੇ ਦਾ ਟਾਈਮ ਸੀਗਾ। ਇਧਰੋਂ ਪਿੱਛੋਂ ਚੋਰ ਆਏ ਆ ਤੇ ਉਹਨਾਂ ਨੇ ਸਾਡਾ ਬਾਹਰਲਾ ਜਿੰਦਾ ਤੋੜ ਕੇ ਅੰਦਰ ਵੜੇ ਆ।
ਹਾਂ,
ਤੇ ਅੰਦਰ ਵੜ ਕੇ ਉਹਨਾਂ ਨੇ ਮਤਲਬ ਕਿ ਅੰਦਰੋਂ ਕੁੰਡਾ ਲਾ ਲਿਆ ਤੇ ਜਦ ਨੂੰ ਕੁਦਰਤੀ ਕਹਿ ਦਈਏ ਮਤਲਬ ਜਿੱਦਾਂ
ਜਿਹੜੇ ਪਰਿਵਾਰ ਰਹਿ ਰਹੇ ਸੀ ਘਰ ਹੈ ਨਹੀਂ,
ਉਹ ਘਰ ਹੈ ਨਹੀਂ ਸੀਗੇ ਜੀ।
ਘਰ ਨਾ ਹੋਣ ਦੇ ਕਾਰਨ ਹਨ।
ਘਰ ਨਾ ਹੋਣ ਦੇ ਕਾਰਨ ਹੀ ਉਹ ਅੰਦਰ ਵੜੇ ਆ। ਤੇ ਜਦੋਂ ਚੋਰ ਅੰਦਰ ਹੀ ਸੀਗੇ ਮਤਲਬ ਉਦੋਂ, ਤੇ ਜਦੋਂ ਬਾਹਰੋਂ ਮਤਲਬ ਕਿ ਕੁਦਰਤੀ ਉਹ ਮੇਰਾ ਬ੍ਰਦਰ ਤੇ ਛੋਟੀ ਭਾਬੀ ਮੇਰੇ ਬਾਹਰੋਂ ਉਹਨਾਂ ਨੇ ਆ ਕੇ ਦੇਖਿਆ, ਬਾਹਰੋਂ ਜਿੰਦਾ ਟੁੱਟਾ ਹੋਇਆ ਤੇ ਉਦੋਂ ਚੋਰ ਅੰਦਰ ਹੀ ਸੀਗੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਜਦ ਨੂੰ ਮੈਂ ਭੱਜਿਆ ਹੀ ਆਇਆ ਆ ਤੇ ਜਦ ਨੂੰ ਫਿਰ ਉਹ ਚੋਰ ਜਿਹੜਾ ਅੰਦਰੋਂ ਪੌੜੀ ਚੜ੍ਹ ਕੇ ਉਹਨੇ ਉੱਪਰਲਾ ਗੇਟ ਖੋਲ ਕੇ ਨਾਲੋਂ ਨਾਲ ਪਿੱਛੇ ਦੀ ਪਿੱਛੇ ਭੱਜ ਗਏ ਉਹ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ?
ਉਹ ਸਾਡੇ ਵੱਲ ਨਹੀਂ ਆਈ ਜੀ, ਇਸ ਇੱਧਰ ਸੈਣੀ ਸਾਹਿਬ ਦੀ ਆਈ ਹੈ। ਇੱਥੇ ਘੰਟਾ ਡੇਢ ਘੰਟਾ ਉਹਨੇ ਅੰਦਰ ਜੋ ਵੀ ਕੀਤਾ, ਮਤਲਬ ਕਿ ਸਾਰਾ ਕੁਝ ਰਿਕਾਰਡਿੰਗ ਹੈਗੀ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਹੋਇਆ ਹੀ ਨਾ ਨਾ ਕਰਕੇ ਵੀ 70 60 70 75 ਹਜ਼ਾਰ ਦਾ ਨੁਕਸਾਨ ਤਾਂ ਮਹੱਲੇ 'ਚ ਹੋਇਆ ਹੀ ਹੈ ਜੀ।
ਚੋਰੀ ਹੋਈ ਹੈ, ਉਹਦੇ ਵਿੱਚ ਵੀ ਕੋਈ ਨੁਕਸਾਨ ਹੋਇਆ?
ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਖੈਰ ਦੇਖੋ, ਆਪਾਂ ਕਹਿ ਨਹੀਂ ਸਕਦੇ ਕਿ ਕੋਈ ਚੱਕ ਕੇ ਲੈ ਵੀ ਜਾ ਸਕਦੇ ਆਪਾਂ ਨੂੰ ਉਹਦੇ ਬਾਰੇ।
ਬਚਾਅ ਹੋ ਗਿਆ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਕ ਸੀਸੀਟੀਵੀ 'ਚ ਇੱਕੋ ਬੰਦਾ ਆਇਆ ਜੀ।
ਮੇਰਾ ਨਾਂ ਲੱਡੂ ਹੈ ਜੀ।
ਭਾਜੀ, ਕਾਹਦਾ ਕੰਮ ਕਰਦੇ?
ਆਪਣੇ ਸਲੂਨ ਦਾ ਜੀ।
ਕੀ ਵਾਰਦਾਤ ਹੋਈ ਹੈ ਭਾਜੀ?
ਵਾਰਦਾਤ ਹੋਈ ਹੈ ਜੀ, ਰਾਤੀ 2:30 ਵਜੇ ਆਇਆ ਜੀ ਬੰਦਾ ਇੱਕ, ਤੇ ਪੌੜੀਆਂ ਉੱਪਰ ਦੀ ਆਇਆ ਤੇ ਅੰਦਰ ਸਮਾਨ ਫਰੋਲਾ ਫਰਾਲੀ ਕੀਤੀ ਆ। ਥੋੜਾ ਕੈਸ਼ ਸੀਗਾ 5-7 ਹਜ਼ਾਰ ਰੁਪਇਆ, ਉਹ ਲੈ ਗਏ। ਬਾਕੀ ਹੋਰ ਸਮਾਨ ਦੀ ਬਚਾਇਆ, ਬਾਕੀ ਲੈਪਟਾਪ ਵਗੈਰਾ ਪਏ ਸੀ, ਉਹਦਾ ਵੀ ਬਚਾਇਆ ਜੀ। ਬਾਕੀ ਬਸ ਉਹੀ, ਹੋਰ ਕੁਛ ਲੱਭਿਆ ਨਹੀਂ ਉਹਨੂੰ, ਬਸ
ਕਿੰਨੇ ਕੁ ਵਜੇ ਵਾਰਦਾਤ ਹੋਈ ਹੈ?
ਰਾਤੀ 2:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਜੀ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ ਪ੍ਰਸ਼ਾਸਨ?
ਹਾਂਜੀ, ਪੁਲਿਸ ਆਈ ਸੀਗੀ, ਦੇਖ ਕੇ ਗਏ ਆ। ਉਹ ਕਹਿੰਦੇ
ਕੀ ਭਰੋਸਾ ਹੋਇਆ?
ਉਹ ਕਹਿੰਦੇ ਕੋਈ ਨਹੀਂ, ਦੇਖਾਂਗੇ ਜੀ, ਫੋਟੋਜ਼ ਬਾਕੀ ਭੇਜਣੀ ਆ ਉਹਨਾਂ ਨੂੰ ਤੇ ਫੋਟੋਜ਼ ਦੇਖ ਕੇ ਬਾਕੀ ਦੇਖਾਂਗੇ ਕੀ।